ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਇੱਕ ਚੰਗੇ ਜਿਹੇ ਕਮੈਂਟ ਦੇ ਨਾਲ ਸ਼ੁਰੂਆਤ। ਅੱਜ ਦਾ ਕਮੈਂਟ ਸਾਨੂੰ ਜਿਨ੍ਹਾਂ ਨੇ ਭੇਜਿਆ ਵਾ, ਉਹ ਆ ਭੈਣ ਗੁਰਦੇਵ ਕੌਰ, ਜਿਨ੍ਹਾਂ ਨੇ ਸਾਨੂੰ ਆਪਣੇ ਕਮੈਂਟ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਤੇ ਬਹੁਤ ਜ਼ਿਆਦੀਆਂ ਅਸੀਸਾਂ ਭੇਜੀਆਂ ਵਾ। ਭੈਣ ਜੀ, ਤੁਹਾਡਾ ਦਿਲੋਂ ਧੰਨਵਾਦ। ਤੁਸੀਂ ਜੋ ਮੈਨੂੰ ਇੰਨਾ ਪਿਆਰ ਕਰਦੇ ਆ, ਇੰਨਾ ਮਾਣ ਬਖਸ਼ਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਕਰੇ ਤਾਂ ਸਾਰੀਆਂ ਖੁਸ਼ੀਆਂ ਤੇ ਹਮੇਸ਼ਾ ਤੰਦਰੁਸਤੀ ਤੇ ਚੜ੍ਹਦੀ ਕਲਾ ਵਿੱਚ ਰੱਖਣ। ਤੇ ਤੁਹਾਡਾ ਕਮੈਂਟ ਪੜ੍ਹ ਕੇ ਬੜਾ ਚੰਗਾ ਲੱਗਾ, ਕਿਉਂਕਿ ਜਦੋਂ ਵੀ ਮੈਂ ਇੱਦਾਂ ਦੇ ਚੰਗੇ ਚੰਗੇ ਕਮੈਂਟ ਕਰਦੀ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਮੈਨੂੰ ਇੰਨੇ ਪਿਆਰ ਕਰਨ ਵਾਲੇ ਭੈਣ ਭਰਾ ਮਿਲੇ ਆ। ਸੋ ਅੱਜ ਦੀ ਆਪਾਂ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਅੱਜ ਦੀ ਆਪਾਂ ਵੀਡੀਓ ਜਿਹੜੀ ਆ, ਹਮੇਸ਼ਾ ਆਪਾਂ ਸਕਿਨ ਕੇਅਰ ਤੇ ਲੈ ਕੇ ਆਉਂਦੇ, ਅੱਜ ਵੀ ਸਕਿਨ ਕੇਅਰ ਦੀ ਵੀਡੀਓ ਵਾ। ਕਿਸ ਤਰ੍ਹਾਂ ਹੁਣੇ ਸਰਦੀਆਂ ਆ ਗਈਆਂ ਵਾ ਤੇ ਸਰਦੀਆਂ ਦੇ ਵਿੱਚ ਜਿਹੜੀ ਆ ਆਪਾਂ ਚਿਹਰਾ ਇੱਕਦਮ ਬਿਲਕੁਲ ਡਰਾਈ ਹੋ ਜਾਂਦਾ ਵਾ। ਆਪਣਾ ਇੱਕੋ ਇੱਕ ਹੀ ਸਵਾਲ ਹੁੰਦਾ ਸਾਰਿਆਂ ਦਾ ਕਿ ਜਿੱਦਾਂ ਹੀ ਸਰਦੀਆਂ ਆਉਂਦੀਆਂ, ਠੰਡੀਆਂ ਹਵਾਵਾਂ ਚੱਲਦੀਆਂ, ਸਾਡਾ ਚਿਹਰਾ ਜਿਹੜਾ ਡਰਾਈ ਹੋ ਜਾਂਦਾ। ਕਿਹੜੀਆਂ ਚੀਜ਼ਾਂ ਦੇ ਆਪਾਂ ਚਿਹਰੇ ਨੂੰ ਡਰਾਈ ਜਿਹੜਾ ਵਾ, ਡਰਾਈਨੈਸ ਜਿਹੜੀ ਆ ਖਤਮ ਕਰ ਸਕਦੇ ਹਾਂ ਤੇ ਆਪਾਂ ਜਿਹੜਾ ਵਾ ਉਹਨੂੰ ਮੋਇਸਚਰਾਈਜ਼ਰ ਕਰ ਸਕਦੇ ਹਾਂ। ਉਸ ਤੋਂ ਦੂਸਰੀ ਗੱਲ ਇਹ ਵਾ ਕਿ ਬਹੁਤ ਭੈਣਾਂ ਦੇ ਜਿਹੜੇ ਹੁੰਦੇ ਆ ਨਾ, ਸਕਿਨ ਪਹਿਲਾਂ ਤੋਂ ਹੀ ਡਰਾਈ ਹੁੰਦੀ ਆ ਤੇ ਡਰਾਈ ਸਕਿਨ ਦੇ ਵਿੱਚ ਆਪਾਂ ਕੀ ਸਰਦੀਆਂ ਦੇ ਵਿੱਚ ਬੇਸਨ ਇਸਤੇਮਾਲ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ ਹਾਂ। ਬਹੁਤ ਭੈਣਾਂ ਦੇ ਇਹ ਸਾਨੂੰ ਕਮੈਂਟ ਆਉਂਦੇ ਆ ਕਿ ਬੇਸਨ ਇਸਤੇਮਾਲ ਕਰੀਏ ਕਿ ਨਹੀਂ ਕਰੀਏ, ਜਾਂ ਕੀਤਾ ਤੇ ਸਾਡੀ ਸਕਿਨ ਡਰਾਈ ਹੋ ਗਈ। ਸਰਦੀਆਂ ਦੇ ਵਿੱਚ ਬੇਸਨ ਨੂੰ ਇਸਤੇਮਾਲ ਕਰਨ ਦਾ ਜਿਹੜਾ ਤਰੀਕਾ ਵਾ, ਉਹ ਅਲੱਗ ਹੁੰਦਾ ਵਾ। ਅੱਜ ਆਪਾਂ ਤੁਹਾਨੂੰ ਉਸੇ ਅਕੋਰਡਿੰਗ ਵੀਡੀਓ ਜਿਹੜੀ ਆ ਦਿਖਾਵਾਂਗੇ ਕਿਸ ਤਰ੍ਹਾਂ ਤੁਸੀਂ ਸਰਦੀਆਂ ਦੇ ਵਿੱਚ ਵੀ ਬੇਸਨ ਦਾ ਇਸਤੇਮਾਲ ਕਰ ਸਕਦੇ ਆ, ਪਰ ਉਹਦੇ ਵਿੱਚ ਤੁਸੀਂ ਕਿਹੜੀ ਚੀਜ਼ ਪਾ ਕੇ ਉਹਦੀ ਜਿਹੜੀ ਆ ਡਰਾਈਪਨ ਜਿਹੜਾ ਉਹਨੂੰ ਖਤਮ ਕਰਕੇ ਤੇ ਡਰਾਈਨੈਸ ਜਿਹੜੀ ਆ ਸਾਡੇ ਚਿਹਰੇ ਤੋਂ ਵੀ ਪੂਰੀ ਖਤਮ ਹੋ ਜਾਊਗੀ, ਇੱਕਦਮ ਮੋਇਸਚਰਾਈਜ਼ਰ ਪੂਰਾ ਚਿਹਰਾ ਤੁਹਾਡਾ ਹੋਊਗਾ, ਬਿਲਕੁਲ ਸੌਫਟ ਜਿਹੀ ਸਕਿਨ ਬਣ ਜਾਂਦੀ ਆ ਔਰ ਤੁਸੀਂ ਇਹਨੂੰ ਰੋਜ਼ ਵੀ ਇਸਤੇਮਾਲ ਕਰ ਸਕਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਕਿਹੜੀ ਚੀਜ਼ ਲੈਣੀ, ਆਜੋ ਤੁਹਾਨੂੰ ਮੈਂ ਚੀਜ਼ਾਂ ਜਿਹੜੀਆਂ ਸਾਰੀਆਂ ਵਿਖਾ ਦਿੰਨੀ ਆ। ਸਭ ਤੋਂ ਪਹਿਲਾਂ ਆਪਾਂ ਜਿਹੜਾ ਲਿਆ ਵਾ ਇਹਦੇ ਲਈ ਬੇਸਨ, ਤੇ ਤੁਹਾਨੂੰ ਮੈਂ ਬੇਸਨ ਵੀ ਵਿਖਾ ਦਿੰਨੀ ਆ ਤੇ ਬਾਕੀ ਹੋਰ ਕਿਹੜੀਆਂ ਚੀਜ਼ਾਂ ਦੇ ਵਿੱਚ ਪਾਉਣੀਆਂ, ਉਹ ਵੀ ਤੁਹਾਨੂੰ ਮੈਂ ਵਿਖਾ ਦਿੰਨੀ ਆ। ਚਲੋ ਆਜੋ ਫਿਰ ਆਪਾਂ ਸਾਰੀਆਂ ਚੀਜ਼ਾਂ ਤੁਹਾਨੂੰ ਵਿਖਾ ਦਈਏ। ਇੱਧਰ ਆਪਾਂ ਇੱਕ ਕੌਲੀ ਲੈ ਲਈ ਆ, ਖਾਲੀ ਕੌਲੀ ਲੈ ਲਈ ਆ ਤੇ ਆਪਾਂ ਨਾਲ ਹੀ ਲੈ ਲਿਆ ਵਾ ਬੇਸਨ। ਬੇਸਨ ਜਿਹੜਾ ਵਾ ਆਪਾਂ ਉਹ ਵੀ ਆਪਾਂ ਇਹਦੇ ਵਿੱਚ ਇੱਕ ਚਮਚ ਪਾ ਲੈਣਾ ਵਾ, ਠੀਕ ਹੈ। ਇੱਕ ਚਮਚ ਆਪਾਂ ਬੇਸਨ ਦਾ ਪਾਵਾਂਗੇ ਇਹਦੇ ਵਿੱਚ। ਉਸ ਤੋਂ ਦੇਖੋ, ਆਪਾਂ ਇੱਕ ਲੈ ਲਈ ਖਾਲੀ ਕੌਲੀ। ਖਾਲੀ ਕੌਲੀ ਦੇ ਵਿੱਚ ਆਪਾਂ 1 ਟੇਬਲ ਸਪੂਨ ਜਿਹੜਾ ਵਾ ਵੇਸਣ ਦਾ ਪਾ ਲਿਆ ਵਾ। ਵੇਸਣ ਦਾ ਟੇਬਲ ਸਪੂਨ ਪਾਉਣ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਸਾਈਡ। ਉਸ ਤੋਂ ਬਾਅਦ ਆਪਾਂ ਲਿਆ ਵਾ ਦੁੱਧ। ਦੁੱਧ ਇਹਦੇ ਵਿੱਚ ਆਪਾਂ 2 ਤੋਂ 3 ਚਮਚ ਪਾਵਾਂਗੇ, ਛੋਟੇ ਟੇਬਲ ਸਪੂਨ, ਠੀਕ ਹੈ। ਇਹਦੇ ਵਿੱਚ ਆਪਾਂ ਦੁੱਧ, ਆਪਾਂ ਜਿਹੜੀ ਬਹੁਤ ਹੀ ਜ਼ਰੂਰੀ ਚੀਜ਼ ਉਹ ਪਾਉਣੀ ਆ, ਕਿਉਂਕਿ ਵੇਸਣ ਨੂੰ ਜਿਹੜਾ ਵਾ ਡਰਾਈਨੈਸ ਉਹਦੀ ਖਤਮ ਕਰਨੀ ਆ। ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਵਾ ਸ਼ਹਿਦ। ਸ਼ਹਿਦ ਵੀ ਆਪਾਂ ਇਹਦੇ ਵਿੱਚ 1 ਟੇਬਲ ਸਪੂਨ ਜਿਹੜਾ ਵਾ ਪਾ ਦੇਣਾ ਵਾ। 1 ਟੇਬਲ ਸਪੂਨ ਸ਼ਹਿਦ ਪਾਉਣ ਤੋਂ ਬਾਅਦ ਆਪਾਂ ਇਹਨੂੰ, ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਇੱਕ ਚੀਜ਼ ਪਾਵਾਂਗੇ ਉਹ ਵਾ ਇੱਕ ਖਾਲੀ ਪਿੰਚ, ਯਾਨੀ ਕਿ ਇੱਕ ਚੁਟਕੀ ਆਪਾਂ ਪਾਉਣੀ ਆ ਹਲਦੀ, ਠੀਕ ਹੈ। ਤੇ ਇਹਦੇ ਲਈ ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਜਿਹੜਾ ਵਾ ਬਹੁਤ ਹੀ ਵਧੀਆ ਚਮਚ ਲੈ ਕੇ ਇਹਦੇ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਵਾ, ਕਿਉਂਕਿ ਮੈਨੂੰ ਹੱਥ ਦੇ ਨਾਲੋਂ ਚਮਚ ਦੇ ਨਾਲ ਮਿਕਸ ਕਰਨਾ ਇਹਦੇ ਵਿੱਚ ਜ਼ਿਆਦਾ ਤਾਂ ਸਹੀ ਲੱਗਣ ਡਿਆ ਵਾ, ਕਿਉਂਕਿ ਆਪਾਂ ਇਹਦੇ ਵਿੱਚ ਸ਼ਹਿਦ ਪਾਇਆ ਵਾ। ਇਹ ਦੇਖੋ, ਆਪਾਂ ਇਹਨੂੰ ਚੰਗੀ ਤਰ੍ਹਾਂ ਚਾਰਾਂ ਚੀਜ਼ਾਂ ਨੂੰ ਕਰ ਲਿਆ ਵਾ ਮਿਕਸ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਇਹ ਬੜਾ ਵਧੀਆ ਜਿਹੜਾ ਵਾ ਇੱਕ ਉਬਟਨ ਬਣ ਜਾਂਦਾ ਵਾ, ਠੀਕ ਹੈ। ਔਰ ਇਹ ਆਪਾਂ ਉਬਟਨ ਜਿਹੜਾ ਵਾ ਆਪਣੇ ਫੇਸ ਤੇ ਕਿਸ ਤਰ੍ਹਾਂ ਲਗਾਉਣਾ, ਆਪਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਣਾ ਫੇਸ ਜਿਹੜਾ ਵਾ ਬਿਲਕੁਲ ਸਾਦੇ ਪਾਣੀ ਨਾਲ ਕਰ ਲਓ ਸਾਫ਼। ਸਿਆਲ ਦੇ ਵਿੱਚ ਕੀ ਹੁੰਦਾ ਵਾ ਕਿ ਸਿਆਲ ਦੇ ਵਿੱਚ ਜਿਹੜਾ ਠੰਡਾ ਪਾਣੀ ਆ, ਉਹ ਸਾਡੀ ਸਕਿਨ ਨੂੰ ਹੋਰ ਜ਼ਿਆਦਾ ਜਿਹੜਾ ਵਾ ਰੁੱਖਾ ਕਰਦਾ ਵਾ। ਹਲਕਾ ਕੋਸਾ ਪਾਣੀ ਜਿਹੜਾ ਵਾ ਸਾਨੂੰ ਆਪਣੀ ਸਕਿਨ ਤੇ ਲਗਾਉਣਾ ਚਾਹੀਦਾ ਵਾ। ਖਾਸ ਕਰਕੇ ਫੇਸ ਤੇ ਸਾਨੂੰ ਬਿਲਕੁਲ ਕੋਸਾ ਜਿਹਾ ਪਾਣੀ ਲਗਾਉਣਾ ਚਾਹੀਦਾ, ਜ਼ਿਆਦਾ ਗਰਮ ਸਾਨੂੰ ਫੇਸ ਤੇ ਨਹੀਂ ਪਾਣੀ ਜਿਹੜਾ ਵਾ ਲਾਉਣਾ ਚਾਹੀਦਾ ਵਾ, ਬਿਲਕੁਲ ਕੋਸਾ ਜਿਹਾ। ਚੰਗੀ ਤਰ੍ਹਾਂ ਮੈਂ ਇਹਨੂੰ ਮਿਕਸ ਕਰ ਲਿਆ ਵਾ, ਬਿਲਕੁਲ ਮਿਕਸ ਹੋ ਗਿਆ ਵਾ। ਫੇਸ ਨੂੰ ਮੈਂ ਪਹਿਲਾਂ ਹੀ ਸਾਫ਼ ਕਰ ਲਿਆ ਸੀ। ਹੁਣ ਆਪਾਂ ਇਹਨੂੰ ਆਪਣੇ ਚਿਹਰੇ ਤੇ ਲਗਾਵਾਂਗੇ। ਇਸ ਤਰ੍ਹਾਂ ਆਪਾਂ ਇਹਦਾ ਜਿਹੜਾ ਪੈਕ ਬਣਾ ਕੇ ਆਪਣੇ ਚਿਹਰੇ ਤੇ ਲਗਾ ਲੈਣਾ ਵਾ। ਚਮਚ ਨੂੰ ਕਰ ਦਾਂਗੇ ਬਾਹਰ ਤੇ ਹੱਥ ਨਾਲ ਹੀ ਆਪਾਂ ਪੂਰੇ ਆਪਣੇ ਫੇਸ ਤੇ ਚੰਗੀ ਤਰ੍ਹਾਂ ਇਹਦਾ ਜਿਹੜਾ ਪੈਕ ਵਾ ਆਪਾਂ ਬਣਾਇਆ, ਉਹਨੂੰ ਲਗਾ ਲੈਣਾ। ਕਿਉਂਕਿ ਆਹ ਜਿਹੜੀਆਂ ਚੀਜ਼ਾਂ ਸਾਡੀਆਂ ਹੁੰਦੀਆਂ, ਇਹ ਜ਼ਿਆਦੀਆਂ ਜਿਹੜੀਆਂ ਖੁਸ਼ਕੀ ਇਹਨਾਂ ਤੇ ਹੀ ਹੁੰਦੀ ਆ। ਇਹ ਚਿਹਰ ਜਿਹੜੀ ਜਗ੍ਹਾ ਹੁੰਦੀ ਆ, ਆਹ ਜਗ੍ਹਾ ਸਾਡੀ ਜ਼ਿਆਦਾ ਖੁਸ਼ਕ ਹੁੰਦੀ ਆ ਸਿਆਲ ਦੇ ਵਿੱਚ। ਜ਼ਿਆਦਾ ਜਿਹੜਾ ਫਟਣ ਦੇ ਚਾਂਸ ਵੀ ਇਸੇ ਹੀ ਜਗ੍ਹਾ ਦੇ ਹੁੰਦੇ ਆ। ਕਦੇ ਵੀ ਤੁਸੀਂ ਦੇਖਿਆ ਹੋਣੀ ਆ ਕਿਸੇ ਦੀਆਂ ਜਦੋਂ ਮੂੰਹ ਫਟਦਾ ਵਾ ਤੇ ਗੱਲ੍ਹਾਂ, ਸਭ ਤੋਂ ਪਹਿਲਾਂ ਗੱਲ੍ਹਾਂ ਹੀ ਫਟਦੀਆਂ ਵਾ ਬਾਕੀ ਸਕਿਨ ਦੇ ਮੁਕਾਬਲੇ, ਔਰ ਖੁਸ਼ਕੀ ਇਸ ਏਰੀਏ 'ਚ ਜ਼ਿਆਦਾ ਹੁੰਦੀ ਆ। ਆਹ ਏਰੀਆ ਹੋ ਗਿਆ, ਆਹ ਏਰੀਆ ਹੋ ਗਿਆ।
ਇਸ ਤਰ੍ਹਾਂ ਆਪਾਂ ਇਹਨੂੰ ਆਪਣੇ ਫੇਸ ਤੇ ਲਗਾ ਲਿਆ। ਹੋਰ ਇੱਕ ਚੀਜ਼ ਵਾ, ਤੁਸੀਂ ਫੇਸ ਤੇ ਲਗਾਉਣ ਦੇ ਨਾਲ ਆਪਣੇ ਹੱਥਾਂ ਤੇ ਵੀ ਇਹਨੂੰ ਲਗਾ ਸਕਦੇ ਆ। ਦੇਖੋ, 15 ਤੋਂ 20 ਮਿੰਟ ਮੈਂ ਇਹਨੂੰ ਆਪਣੇ ਜਿਹੜਾ ਵਾ ਫੇਸ ਤੇ ਰੱਖੂੰਗੀ। 15 ਤੋਂ 20 ਮਿੰਟ ਦੇ ਬਾਅਦ ਆਪਾਂ ਇਹਨੂੰ ਫੇਸ ਤੋਂ ਹਟਾਵਾਂਗੇ। ਹਟਾਉਣਾ ਆਪਾਂ ਕਿਸ ਤਰ੍ਹਾਂ ਵਾ, ਉਹਦੇ ਲਈ ਵੀ ਆਪਾਂ ਜਿਹੜਾ ਵਾ ਥੋੜ੍ਹਾ ਜਿਹਾ ਕੋਸਾ ਪਾਣੀ ਲੈ ਲਾਂਗੇ, ਕਿਉਂਕਿ ਹੁਣ ਇਹ ਠੰਡ ਦਾ ਮੌਸਮ ਵਾ ਤੇ ਠੰਡ ਦੇ ਵਿੱਚ ਜਿਹੜਾ ਵਾ ਆਪਾਂ ਬਿਲਕੁਲ ਠੰਡਾ ਪਾਣੀ, ਠਰਿਆ ਪਾਣੀ ਨਹੀਂ ਲੈਣਾ ਵਾ। ਜਾਂ ਤੇ ਬਿਲਕੁਲ ਤਾਜ਼ਾ ਜਿਹੜਾ ਮੋਟਰ ਦਾ ਪਾਣੀ ਹੋਵੇ, ਉਹ ਕੋਸਾ ਹੁੰਦਾ ਵਾ, ਜਾਂ ਫਿਰ ਜੇ ਤੁਹਾਡਾ ਟੈਂਕੀ ਦਾ ਪਾਣੀ ਆ ਤੇ ਤੁਸੀਂ ਉਹਨੂੰ ਹਲਕਾ ਜਿਹਾ ਹਲਕਾ ਜਿਹਾ ਕੋਸਾ ਕਰ ਲਓ। ਗੀਜ਼ਰ ਨਹੀਂ ਆ ਤੇ ਗੈਸ ਤੇ ਕੋਸਾ ਕਰ ਲਓ। ਚਲੋ ਜੀ, 15-20 ਮਿੰਟ ਬਾਅਦ ਮੈਂ ਤੁਹਾਨੂੰ ਮਿਲਦੀ ਆ। 15-20 ਮਿੰਟ ਦਾ ਆਪਾਂ ਤਦ ਤੱਕ ਇਹਨੂੰ ਸੁਕਾ ਲਈਏ ਚੰਗੀ ਤਰ੍ਹਾਂ ਆਪਣੇ ਚਿਹਰੇ ਤੇ। ਦੇਖੋ, ਫੇਸ ਨੂੰ ਆਪਾਂ ਕਰ ਲਿਆ ਬਿਲਕੁਲ ਕੋਸੇ ਜਿਹੇ ਪਾਣੀ ਨਾਲ ਸਾਫ਼। ਇੱਕ ਤੇ ਕੋਸੇ ਪਾਣੀ ਨਾਲ ਜਦੋਂ ਆਪਾਂ ਸਾਫ਼ ਕਰਦੇ ਹਾਂ ਤੇ ਜਿੰਨੀ ਵੀ ਸਾਡੀ ਡੈਡ ਸਕਿਨ ਹੁੰਦੀ ਆ, ਜਿਹੜੀ ਸਰਦੀਆਂ ਦੇ ਵਿੱਚ ਹੁੰਦੀ ਖੁਸ਼ਕੀ ਦੇ ਨਾਲ, ਉਹ ਸਾਰੀ ਬਿਲਕੁਲ ਜਿਹੜੀ ਆ ਸਾਫ਼ ਹੋ ਜਾਂਦੀ ਆ। ਤੇ ਦੂਸਰਾ ਜਿਹੜਾ ਸਾਡੀਆਂ ਗੱਲ੍ਹਾਂ ਜਾਂ ਫੇਸ ਜਿਹੜਾ ਵਾ ਉਹ ਫਟਦਾ ਵੀ ਨਹੀਂ ਆ, ਉਹਨੂੰ ਇੱਕ ਜਿਹੜਾ ਵਾ ਬਹੁਤ ਚੰਗਾ ਜਿਹੜਾ ਪਰਤ ਨੂੰ ਬਣਾ ਕੇ ਰੱਖਦਾ ਵਾ। ਤੇ ਉਸ ਤੋਂ ਇਲਾਵਾ ਜਿਹੜਾ ਕੋਸਾ ਪਾਣੀ ਹੁੰਦਾ ਵਾ, ਉਹ ਸਾਡੀ ਸਕਿਨ ਤੇ ਇਸ ਲਈ ਵੀ ਜ਼ਿਆਦਾ ਵਧੀਆ ਕੰਮ ਕਰਦਾ ਵਾ ਕਿ ਸਰਦੀਆਂ ਦੇ ਵਿੱਚ ਜਦੋਂ ਹਵਾ ਚੱਲਦੀ ਆ ਤੇ ਹਵਾ ਦੇ ਨਾਲ ਜਿਹੜਾ ਰੁੱਖਾਪਨ ਆਇਆ ਹੁੰਦਾ, ਉਹਨੂੰ ਕੋਸਾ ਪਾਣੀ ਜਿਹੜਾ ਵਾ ਸਾਡੀ ਸਕਿਨ ਨੂੰ ਬੜਾ ਆਰਾਮ ਦਿੰਦਾ ਵਾ। ਤੇ ਇੱਧਰ ਫੇਸ ਬਿਲਕੁਲ ਇੱਕਦਮ ਬੜਾ ਹੀ ਸੋਹਣਾ, ਬੜਾ ਵਧੀਆ ਹੋ ਗਿਆ। ਤੇ ਹੁਣ ਮੈਂ ਇਹਨੂੰ ਜਿਹੜਾ ਵਾ ਕੋਈ ਵੀ ਮੋਇਸਚਰਾਈਜ਼ਰ ਜਿਹੜਾ ਸਾਡੇ ਕੋਲ ਆ, ਆਪਾਂ ਉਹ ਲਗਾ ਸਕਦੇ ਹਾਂ। ਇਹਦੇ ਵਾਸਤੇ ਮੇਰੇ ਕੋਲ ਜਿਹੜਾ ਮੋਇਸਚਰਾਈਜ਼ਰ ਵਾ, ਮੈਂ ਉਹਨੂੰ ਜਿਹੜਾ ਵਾ ਆਪਣੇ ਚਿਹਰੇ ਤੇ ਲਗਾਉਂਗੀ। ਬਿਲਕੁਲ ਸਕਿਨ ਜਿਹੜੀ ਆ ਬੜੀ ਵਧੀਆ ਸਾਫ਼ ਹੋ ਗਈ ਆ। ਤੇ ਹੁਣ ਆਪਾਂ ਇੱਕ ਮਾੜਾ ਜਿਹਾ ਕੋਈ ਵੀ ਮੋਇਸਚਰਾਈਜ਼ਰ ਲਗਾ ਲਾਂਗੇ। ਇੱਥੇ ਮੈਂ ਜਿਹੜਾ ਤੇਲ ਲਗਾਉਂਦੀ ਆ, ਉਹ ਆ ਮੇਰਾ ਨਾਰੀਅਲ ਵਾਲਾ ਤੇਲ, ਜਿਹੜਾ ਕਿ ਮੈਂ ਬਣਾ ਕੇ ਰੱਖਿਆ ਹੋਇਆ ਵਾ। ਉਹ ਨਾਰੀਅਲ ਦੇ ਤੇਲ ਦੇ ਨਾਲ 2 ਮਿੰਟ ਲਈ ਆਪਾਂ ਇਹਨੂੰ ਚਿਹਰੇ ਨੂੰ ਜਿਹੜਾ ਵਾ ਮੋਇਸਚਰਾਈਜ਼ਰ ਦੇ ਦੇਣਾ ਵਾ। ਬਿਲਕੁਲ ਸਾਫ਼ ਜਿਹੇ ਤਰੀਕੇ ਦੇ ਨਾਲ ਆਪਾਂ ਇਹਨੂੰ ਬਿਲਕੁਲ ਸੌਫਟ ਜਿਹੇ ਨਾਲ ਹਲਕਾ ਜਿਹਾ ਆਪਣੇ ਫੇਸ ਤੇ ਲਗਾ ਲੂੰਗੀ, ਤਾਂ ਕਿ ਚਿਹਰੇ ਤੇ ਜਿਹੜਾ ਕਿਸੇ ਵੀ ਤਰ੍ਹਾਂ ਦੀ ਖੁਸ਼ਕੀ ਨਾ ਰਵੇ। ਤੇ ਸ਼ਹਿਦ ਜਿਹੜਾ ਹੁੰਦਾ ਨਾ, ਸਭ ਤੋਂ ਵਧੀਆ ਸਾਡਾ ਸ਼ਹਿਦ ਹੁੰਦਾ ਕਿ ਜਦੋਂ ਆਪਾਂ ਚਿਹਰੇ ਤੇ ਆਪਣੇ ਸ਼ਹਿਦ ਲਾਉਂਦੇ ਨਾ, ਉਹਦੇ ਨਾਲ ਸਕਿਨ ਸਾਡੀ ਬਹੁਤ ਸੋਹਣੀ ਤੇ ਬੜੀ ਵਧੀਆ ਗਲੋ ਵੀ ਕਰਦੀ ਆ, ਨਾਲ ਦੀ ਨਾਲ ਜਿੰਨੀ ਵੀ ਡਰਾਈ ਹੁੰਦੀ ਉਹ ਵੀ ਖਤਮ ਹੋ ਜਾਂਦੀ। ਤੁਸੀਂ ਵੀ ਇਸੇ ਤਰ੍ਹਾਂ ਵੇਸਣ ਦੇ ਵਿੱਚ ਜਿਹੜਾ ਵਾ ਸ਼ਹਿਦ ਮਿਲਾਓ। ਦੋ ਚੀਜ਼ਾਂ ਆਪਾਂ ਵੇਸਣ 'ਚ ਮਿਲਾਈਆਂ, ਸ਼ਹਿਦ ਮਿਲਾਇਆ, ਦੁੱਧ ਮਿਲਾਇਆ, ਹੈ ਨਾ। ਇਹਦੇ ਨਾਲ ਬਿਲਕੁਲ ਜਿਹੜਾ ਵਾ ਤੁਹਾਡਾ ਵੇਸਣ ਪਰਫੈਕਟ ਕੰਮ ਕਰਦਾ ਵਾ ਤੇ ਤੁਹਾਨੂੰ ਜਿਹੜਾ ਵਾ ਸਿਆਲ ਦੇ ਵਿੱਚ ਵੀ ਵੇਸਣ ਤੁਸੀਂ ਇਸਤੇਮਾਲ ਕਰਨ ਤੋਂ ਰੋਕ ਨਹੀਂ ਸਕਦੇ, ਕਿਉਂਕਿ ਸ਼ਹਿਦ ਸਾਡਾ ਬਹੁਤ ਵਧੀਆ ਖੁਸ਼ਕੀ ਨੂੰ ਸਹੀ ਕਰਦਾ ਵਾ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।
ਜੋ ਮਜ਼ਾ।